Jalandhar Lok Sabha ਹਲਕੇ 'ਚ ਸਿਆਸੀ ਸਰਗਰਮੀ ਇੱਕ ਦੂਜੇ ਦੇ ਖਿਲਾਫ, ਇਹ ਨਹੀਂ ਕਿ ਇੱਕ ਪਾਰਟੀ ਦੂਜੇ ਦੇ ਖਿਲਾਫ ਬੋਲ ਰਹੀ ਹੈ। ਇੱਥੇ ਇੱਕੋ ਪਾਰਟੀ ਦੇ ਦੋ ਲੀਡਰ ਆ ਜਿਹੜੇ ਉਹ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰਦੇ ਦਿਖਾਈ ਦੇ ਰਹੇ ਨੇ। ਖਾਸ ਕਰਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਮਿਲੀ ਟਿਕਟ ਤੋਂ ਬਾਅਦ ਚੌਧਰੀ ਪਰਿਵਾਰ ਔਖਾ ਹੋ ਗਿਆ। ਉਹਨਾਂ ਨੂੰ ਲੱਗਿਆ ਕਿ ਨਹੀਂ, ਇਹ ਤਾਂ ਸਾਡੀ ਜੱਦੀ ਸੀਟ ਹੈ ਤੇ ਸਾਡੇ ਨਾਲ ਵਿਤਕਰਾ ਹੋ ਰਿਹਾ ਹੈ, ਇਹ ਸੀਟ ਤੇ ਹੱਕ ਸਾਡਾ ਬਣਦਾ ਹੈ, ਕਿਸੇ ਬਾਹਰਲੇ ਦਾ ਨਹੀਂ। ਜਦੋਂ ਕੇਕ ਕੱਟਿਆ ਗਿਆ ਸੀ ਤੇ ਉਸ ਕੇਕ ਤੋਂ ਬਾਅਦ ਹੀ ਜਿਹਦੇ ਉੱਤੇ ਲਿਖਿਆ ਸੀ ਸਾਡਾ ਚੰਨੀ ਜਲੰਧਰ, ਤਾਂ ਇਸ ਮਸਲੇ ਦੇ ਵਿੱਚ ਫਿਰ ਸਿਆਸਤ ਭਖਦੀ ਦਿਖਾਈ ਦਿੱਤੀ ਤੇ ਬੀਤੇ ਦਿਨ ਐਸੀ ਸਰਗਰਮੀ ਹੋਈ ਕਿ ਐਮਐਲਏ ਮੌਜੂਦਾ ਫਿਲੌਰ ਤੋਂ ਨੇ ਜਿਹੜੇ ਚੌਧਰੀ ਪਰਿਵਾਰ ਦੇ ਵਿਕਰਮਜੀਤ ਸਿੰਘ ਚੌਧਰੀ, ਤਾਂ ਉਹਨਾਂ ਦੀ ਮਾਤਾ ਬੀਬੀ karamjit ਕੌਰ, ਸਾਬਕਾ MP ਮਰਹੂਮ MP ਸੰਤੋਖ ਸਿੰਘ ਚੌਧਰੀ ਦੀ ਪਤਨੀ, ਭਾਜਪਾ ਵਿੱਚ ਸ਼ਾਮਲ ਹੋ ਗਏ ਕਿ ਟਿਕਟ ਨਹੀਂ ਮਿਲੀ। ਹਾਲਾਂਕਿ ਮੰਨਿਆ ਜਾ ਰਿਹਾ ਸੀ ਕਿ ਜਦੋਂ ਕੋਈ ਲੀਡਰ ਨਾਰਾਜ਼ ਹੁੰਦਾ ਪਾਰਟੀ 'ਚੋਂ ਤੇ ਬਾਕੀ ਪਾਰਟੀਆਂ ਡੋਰੇ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ, ਪਹੁੰਚ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ, ਤੇ ਭਾਜਪਾ ਨੇ ਉਸ ਮਸਲੇ ਦੇ ਵਿੱਚ ਬੀਬੀ ਕਰਮਜੀਤ ਕੌਰ ਨੂੰ ਮਨਾ ਲਿਆ ਤੇ ਆਪਣੀ ਪਾਰਟੀ 'ਚ ਸ਼ਾਮਲ ਕਰ ਲਿਆ। ਹਾਲਾਂਕਿ ਹਾਲ ਜਿਹੜੀ ਵਿਕਰਮਜੀਤ ਸਿੰਘ ਨੇ ਚੌਧਰੀ, ਉਹਨਾਂ ਦੇ ਬੇਟੇ ਨੇ ਆਪਣੀ ਵਿਧਾਇਕੀ ਨਹੀਂ ਛੱਡੀ, ਉਹ ਕਾਂਗਰਸ ਪਾਰਟੀ ਦੇ ਵਿੱਚ ਹੀ ਨੇ, ਉਹ ਨਹੀਂ ਗਏ। ਪਰ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਹੋ ਰਹੀ ਹੈ, ਚਾਹੇ ਉਹ ਜਲੰਧਰ ਦੇ ਕੈਂਟ ਹਲਕੇ ਤੋਂ ਨੇ ਜਿਹੜੇ ਵਿਧਾਇਕ ਪ੍ਰਗਟ ਸਿੰਘ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਬਿਆਨ ਦਿੱਤਾ ਕਿ ਜੇ ਇੰਨੀ ਗੱਲ ਹੈ ਤਾਂ ਵਿਕਰਮਜੀਤ ਸਿੰਘ ਚੌਧਰੀ ਫਿਰ ਆਪਣੀ ਸੀਟ ਕਿਉਂ ਨਹੀਂ ਛੱਡ ਦਿੰਦੇ, ਐਮਐਲਏ ਸ਼ਿਪ ਵੀ ਛੱਡ ਦੇਣ। ਤਾਂ ਉਹ ਐਮਐਲਏ ਪ੍ਰਗਟ ਸਿੰਘ ਦਾ ਵੀ ਬਿਆਨ ਸੀ, ਪਰ ਚਰਨਜੀਤ ਸਿੰਘ ਚੰਨੀ ਨੇ ਵੀ ਬੀਤੇ ਦਿਨ ਇੱਕ ਐਸਾ ਬਿਆਨ ਦਿੱਤਾ ਜਿਸ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਐਮਐਲਏ ਵਿਕਰਮਜੀਤ ਸਿੰਘ ਦੇ ਧੌਣ ਦੇ ਵਿੱਚ ਸਰੀਆ, ਤੇ ਨਾਲ ਇੱਥੋਂ ਤੱਕ ਕਹਿ ਦਿੱਤਾ ਕਿ ਚੌਧਰੀ ਪਰਿਵਾਰ ਨੇ ਅੱਜ ਮਾਰਿਆ ਸੰਤੋਖ ਸਿੰਘ ਚੌਧਰੀ, ਜਦੋਂ ਭਾਜਪਾ ਵਿੱਚ ਸ਼ਾਮਲ ਹੋਏ ਨੇ, ਉਹ ਪਹਿਲਾਂ ਨਹੀਂ ਸੀ ਮਰੇ। ਹਾਲਾਂਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਦੇ ਨਾਲ ਕਿਸ ਨੂੰ ਕਿੰਨਾ ਫਾਇਦਾ ਹੋ ਰਿਹਾ ਤੇ ਕਿਸ ਦਾ ਕਿੰਨਾ ਨੁਕਸਾਨ ਹੋ ਰਿਹਾ ਤਾਂ ਜਨਤਾ ਨੇ ਤੈਅ ਕਰਨਾ ਹੈ, ਜਲੰਧਰ ਦੇ ਖਾਸ ਕਰਕੇ ਵੋਟਰਾਂ ਨੇ ਤੈਅ ਕਰਨਾ ਹੈ। ਪਰ jalandhar lok sabha ਹਲਕੇ 'ਚ ਹਾਲੇ ਪਾਰਟੀਆਂ ਨੇ ਤਾਂ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕਰਨੀ ਸੀ, ਬਿਆਨਬਾਜ਼ੀ ਕਰਨੀ ਸੀ, ਪਰ ਉਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਹੀ ਖਿਲਾਰਾ ਪੈਂਦਾ ਨਜ਼ਰ ਆ ਰਿਹਾ ਹੈ। ਹੁਣ ਚਰਨਜੀਤ ਸਿੰਘ ਚੰਨੀ ਕਾਂਗਰਸ ਦੇ ਵੱਲੋਂ ਉਮੀਦਵਾਰ ਨੇ, ਉਹਨਾਂ ਨੂੰ ਵੋਟਾਂ ਦੇ ਰੂਪ ਦੇ ਵਿੱਚ ਕਿੰਨਾ ਕੁ ਨੁਕਸਾਨ ਹੁੰਦਾ ਹੈ ਇੱਕ ਜੂਨ ਨੂੰ ਜਾਂ ਚਾਰ ਜੂਨ ਨੂੰ ਨਤੀਜਿਆਂ ਦੇ ਵਿੱਚ ਪਤਾ ਲੱਗ ਜਾਣਾ ਹੈ। ਪਰ ਜਿੱਥੋਂ ਤੱਕ ਰਹੀ ਗੱਲ ਫਿਰ MLA ਵਿਕਰਮਜੀਤ ਸਿੰਘ ਚੌਧਰੀ ਦੀ, ਉਹਨਾਂ ਨੇ ਵੀ ਫਿਰ ਹੁਣ ਮੋੜਵਾਂ ਜਵਾਬ ਦੇ ਦਿੱਤਾ। ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਚੰਨੀ ਸੁਦਾਮਾ ਨਹੀਂ, ਸ਼ਕੂਨੀ ਮਾਮਾ ਹੈ। ਇਹ ਕਿਉਂ ਗੱਲ ਕਹੀ ਗਈ ਹੈ MLA ਵਿਕਰਮਜੀਤ ਸਿੰਘ ਚੌਧਰੀ ਦੇ ਵੱਲੋਂ? ਕਿਉਂਕਿ ਚੰਨੀ ਨੇ ਇਹ ਕਹਿ ਦਿੱਤਾ ਸੀ ਕਿ ਮੈਂ ਸੁਦਾਮਾ ਬਣ ਕੇ ਜਲੰਧਰ ਵਾਲਿਓ ਤੁਹਾਡੇ ਦਰ ਤੇ ਆ ਰਿਹਾ ਤੇ ਤੁਸੀਂ ਕ੍ਰਿਸ਼ਨ ਬਣ ਕੇ ਮੈਨੂੰ ਗਲ ਨਾਲ ਲਾ ਲਿਓ, ਕਿਉਂਕਿ ਇਤਿਹਾਸਕ ਹਵਾਲਿਆਂ ਦੇ ਨਾਲ ਅਜਿਹੀਆਂ ਗੱਲਾਂ ਜਦੋਂ ਕਹੀਆਂ ਜਾਂਦੀਆਂ ਨੇ ਤਾਂ ਸਿਆਸਤਦਾਨ ਆਮ ਤੌਰ ਦੇ ਉੱਤੇ ਗੱਲਾਂ ਹੀ ਇਸ ਕਰਕੇ ਕਰਦੇ ਨੇ ਤਾਂ ਕਿ ਲੋਕਾਂ ਦੇ ਦਿਲਾਂ ਤੇ ਲੱਗ ਜਾਣ ਕਿ ਸਿਆਸਤਦਾਨ ਹੋਣ ਤਾਂ ਐਸੇ ਹੋਣ ਜਿਹੜੇ ਇਤਿਹਾਸਕ ਝਰੋਖਿਆਂ ਦੇ ਵਿੱਚੋਂ ਉਦਾਹਰਨਾਂ ਦੇ ਕੇ ਸਾਨੂੰ ਆਪਣਾ ਸਮਝਣ। ਤਾਂ ਇਸ ਕਰਕੇ ਇਹ ਗੱਲ ਕਹੀ ਗਈ ਸੀ ਤੇ ਹੁਣ ਇਸ ਦਾ ਮੋੜਵਾਂ ਜਵਾਬ ਜਲੰਧਰ ਤੋਂ ਜਿਹੜਾ ਚੌਧਰੀ ਪਰਿਵਾਰ ਹੈ ਉਹਨਾਂ ਦੇ ਬੇਟੇ ਨੇ, ਕਿਉਂਕਿ ਬੀਬਾ ਕਰਮਜੀਤ ਕੌਰ ਤਾਂ ਚਲੇ ਗਏ ਨੇ ਭਾਜਪਾ ਦੇ ਵਿੱਚ, ਪਾਰਟੀ ਛੱਡ ਚੁੱਕੇ ਨੇ ਕਾਂਗਰਸ, ਪਰ ਉਹਨਾਂ ਦੇ ਬੇਟੇ ਨੇ ਪਾਰਟੀ ਨਹੀਂ ਛੱਡੀ। ਪਰ ਉਹਨਾਂ ਦਾ ਇਹ ਕਹਿਣਾ ਜ਼ਰੂਰ ਹੈ, ਚੰਨੀ ਦੇ ਨਾਲ ਉਹਨਾਂ ਦਾ ਜਿਹੜਾ ਉਹ ਵੈਰ ਸਿਆਸੀ ਤੌਰ ਦੇ ਉੱਤੇ ਜ਼ਰੂਰ ਪੈਂਦਾ ਦਿਖਾਈ ਦੇ ਰਿਹਾ। ਤਾਂ ਹੁਣ ਇਸ ਮਸਲੇ ਦੇ ਵਿੱਚ ਦੇਖਦੇ ਹਾਂ ਕਿ ਗੱਲ ਕਿੱਥੇ ਜਾ ਕੇ ਨਿਬੜਦੀ ਹੈ। ਹਾਲਾਂਕਿ ਹਾਈ ਕਮਾਂਡ ਨੇ ਵੀ ਇਸ ਮਸਲੇ ਦੇ ਵਿੱਚ ਘੂਰੀ ਜ਼ਰੂਰ ਵੱਟੀ ਹੋਵੇਗੀ, ਪਰ ਹਾਲੇ ਤੱਕ ਕੋਈ ਕਿਸੇ ਦੀ ਸੁਣਨ ਨੂੰ ਤਿਆਰ ਨਹੀਂ ਹੈ। ਬੀਜੇਪੀ ਜੁਆਇਨ ਕਰ ਲਈ ਹੈ ਤਾਂ ਹੁਣ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਹੈ ਜਿਹੜੇ, ਉਹਨਾਂ ਨੂੰ ਦੁਰਯੋਧਨ ਕਿਹਾ ਗਿਆ ਸੀ ਕਿ ਉਹ ਦੁਰਯੋਧਨ ਨੇ, ਤੇ ਹੁਣ ਉਸ ਨੂੰ ਲੈ ਕੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਜਿਹੜਾ ਕੀ ਹੈ ਚੰਨੀ ਨੂੰ ਸ਼ਕੂਨੀ ਮਾਮਾ ਕਹਿ ਦਿੱਤਾ। ਚੌਧਰੀ ਨੇ ਵੀ ਕਿਹਾ ਕਿ ਖੁਦ ਨੂੰ ਸੁਦਾਮਾ ਕਹਿਣ ਵਾਲੇ ਚੰਨੀ ਦੇ ਘਰ ਈਡੀ ਨੂੰ ਤੋਂ ਦਸ ਕਰੋੜ ਰੁਪਏ ਮਿਲੇ ਸੀ। ਚੰਨੀ ਨੂੰ ਤਾਂ ਜਿਹੜੀਆਂ ਮਹਿਲਾਵਾਂ ਦਾ ਸਤਿਕਾਰ ਕਰਨਾ ਤੱਕ ਨਹੀਂ ਆਉਂਦਾ। ਇੱਥੋਂ ਤੱਕ ਕਹਿ ਦਿੱਤਾ ਕਿ ਸ਼ਕੂਨੀ ਨਾਮ ਹੈ ਜਿਹੜਾ ਉਹ ਇਹਨਾਂ ਨੂੰ ਸੂਟ ਕਰਦਾ, ਸੁਦਾਮਾ ਨਹੀਂ। ਇਹ ਐਮਐਲਏ ਵਿਕਰਮਜੀਤ ਸਿੰਘ ਚੌਧਰੀ ਕਹਿੰਦੇ ਦਿਖਾਈ ਦੇ ਰਹੇ ਨੇ। ਔਰ ਜਿਹੜੀ ਉਹ ਦਸ ਕਰੋੜ ਰੁਪਏ ਦੀ ਗੱਲ ਕਰਦੇ ਨੇ, ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਚੰਨੀ ਦੇ ਭਾਣਜੇ ਹਨੀ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਦੋਂ ਰਕਮ ਮਿਲੀ ਸੀ, ਨਗਦੀ ਮਿਲੀ ਸੀ। ਹਾਲਾਂਕਿ ਉਹ ਚਰਨਜੀਤ ਸਿੰਘ ਚੰਨੀ ਦਾ ਘਰ ਨਹੀਂ ਸੀ, ਪਰ ਉਸ ਦਾ ਨੁਕਸਾਨ ਜ਼ਰੂਰ ਉਹਨਾਂ ਚੋਣਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਹੋਇਆ ਸੀ, ਕਿਉਂਕਿ ਇਸ ਗੱਲ ਨੂੰ ਲੈ ਕੇ ਬਾਕੀ ਵਿਰੋਧੀਆਂ ਨੇ ਮੁੱਦਾ ਇੱਥੋਂ ਤੱਕ ਬਣਾ ਦਿੱਤਾ, ਕਿਉਂਕਿ ਉਸ ਵਕਤ ਮੁੱਖ ਮੰਤਰੀ ਦੀ ਕੁਰਸੀ ਚਰਨਜੀਤ ਸਿੰਘ ਚੰਨੀ ਦੇ ਕੋਲ ਸੀ ਤੇ ਉਦੋਂ ਜਦੋਂ ਚੋਣਾਂ ਹੁੰਦੀਆਂ ਫਿਰ ਉਹ ਭਦੌੜ ਹਲਕੇ ਤੋਂ ਤੇ ਚਮਕੌਰ ਸਾਹਿਬ ਹਲਕੇ ਤੋਂ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ, ਜਿਸ ਦੇ ਕਰਕੇ ਵਿਕਰਮਜੀਤ ਸਿੰਘ ਚੌਧਰੀ ਨੇ ਜਦੋਂ ਪਹਿਲੀ ਵਾਰੀ ਕੇਕ ਦੀ ਤਸਵੀਰ ਆਈ ਸਾਡਾ ਚੰਨੀ ਜਲੰਧਰ ਵਾਲੀ, ਤਾਂ ਉਦੋਂ ਵਿਕਰਮਜੀਤ ਸਿੰਘ ਚੌਧਰੀ ਨੇ ਕਿਹਾ ਕਿ ਪਹਿਲਾਂ ਹੀ ਤੁਸੀਂ ਦੋ ਜ਼ਮਾਨਤਾਂ ਜ਼ਬਤ ਕਰਾ ਲਈਆਂ ਨੇ ਤੇ ਕੀ ਹੁਣ ਜਲੰਧਰ ਆਉਣ ਦੀ ਇਸੇ ਤਰ੍ਹਾਂ ਸਲਾਹ ਹੈ? ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਆ ਜਿਹੜੀ ਸਿਆਸੀ ਜੰਗ ਛਿੜੀ ਹੋਈ ਹੈ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਤੇ ਮੌਜੂਦਾ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਜਾਂ ਕਹਿ ਲਓ ਚੌਧਰੀ ਪਰਿਵਾਰ ਦੇ ਵਿਚਾਲੇ। ਦੇਖਦੇ ਹਾਂ ਕਿ ਕਿੱਥੇ ਜਾ ਕੇ ਇਹ ਗੱਲਾਂ ਰੁਕਦੀਆਂ ਨੇ, ਪਰ ਇਸ ਮਾਮਲੇ ਦੇ ਵਿੱਚ ਲਗਾਤਾਰ ਕੋਈ ਨਾ ਕੋਈ ਬਿਆਨ ਆ ਜਿਹੜਾ ਉਹ ਦਿੱਤਾ ਜਾ ਰਿਹਾ। ਇਸ ਤਰੀਕੇ ਦੇ ਨਾਲ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿਹਾ ਜਾ ਰਿਹਾ ਹੈ, ਵਿਕਰਮਜੀਤ ਸਿੰਘ ਚੌਧਰੀ ਨੇ ਕਿਹਾ ਕਿ ਮੇਰੇ ਪਿਤਾ ਨੇ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਆਪਣੀ ਜਾਨ ਗਵਾਈ ਸੀ, ਉਹ ਕਾਂਗਰਸ ਦੇ ਲਈ ਸ਼ਹੀਦ ਹੋਏ ਨੇ। ਇੰਨੀ ਵੱਡੀ ਕੁਰਬਾਨੀ ਤੋਂ ਬਾਅਦ ਵੀ ਮੇਰੀ ਮਾਂ ਕਰਮਜੀਤ ਕੌਰ ਚੌਧਰੀ ਨੂੰ ਪਹਿਚਾਨ ਨਾ ਮਿਲੇ ਤੇ ਦੁੱਖ ਦੀ ਗੱਲ ਹੈ। ਪਰ ਐਮਐਲਏ ਪ੍ਰਗਟ ਸਿੰਘ ਨੇ ਇਸ ਗੱਲ ਦਾ ਜਵਾਬ ਪਹਿਲਾਂ ਹੀ ਦਿੱਤਾ ਹੈ ਕਿ ਜੇਕਰ ਤੁਸੀਂ ਜਿੱਤਣ ਦੇ ਦਾਅਵੇਦਾਰ ਹੁੰਦੇ ਤਾਂ ਜ਼ਿਮਨੀ ਚੋਣ ਦੇ ਵਿੱਚ ਤੁਹਾਨੂੰ ਮੌਕਾ ਦਿੱਤਾ ਗਿਆ ਸੀ, ਉਦੋਂ ਫਿਰ ਹਾਰ ਦਾ ਸਾਹਮਣਾ ਕਿਉਂ ਕਰਨਾ ਪਿਆ? ਹੁਣ ਵਿਕਰਮਜੀਤ ਸਿੰਘ ਚੌਧਰੀ ਕਹਿ ਰਿਹਾ ਕਿ ਉਹਨਾਂ ਦੀ ਮਾਤਾ ਕਰਮਜੀਤ ਕੌਰ ਨੂੰ ਉਹ ਪਹਿਚਾਣ ਨਹੀਂ ਦਿੱਤੀ ਗਈ ਜੋ ਮਿਲਣੀ ਚਾਹੀਦੀ ਸੀ, ਪਰ ਐਮਐਲਏ ਪ੍ਰਗਟ ਸਿੰਘ ਤੇ ਬਾਕੀ ਜਿਹੜੇ ਚੌਧਰੀ ਪਰਿਵਾਰ ਨਾਲ ਇਤਫਾਕ ਨਹੀਂ ਰੱਖ ਰਹੇ ਇਹਨਾਂ ਬਿਆਨਬਾਜ਼ੀਆਂ 'ਚ, ਚਾਹੇ ਉਹ ਮੁੱਖ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਾਂ ਉੱਥੋਂ ਦੇ ਸਥਾਨਕ ਲੀਡਰ ਨੇ, ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜ਼ਿਮਨੀ ਚੋਣ ਦੇ ਵਿੱਚ ਫਿਰ ਤੁਸੀਂ ਜਿੱਤ ਸਕਦੇ ਸੀ ਜੇਕਰ ਇੰਨੀ ਜਿੱਤ ਦੇ ਤੁਸੀਂ ਦਾਅਵੇਦਾਰ ਸੀ। ਪਰ ਹੁਣ ਚੌਧਰੀ ਪਰਿਵਾਰ ਨੂੰ ਲੱਗਦਾ ਕਿ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ, ਉਹਨਾਂ ਨੂੰ ਪਹਿਚਾਣ ਨਹੀਂ ਮਿਲੀ ਤੇ ਪਾਰਟੀ ਨੂੰ ਮੁੜ ਤੋਂ ਵਿਚਾਰ ਕਰਨਾ ਚਾਹੀਦਾ ਸੀ, ਇਹ ਗੱਲ ਕਹੀ ਜਾ ਰਹੀ ਹੈ। ਚੌਧਰੀ ਪਰਿਵਾਰ ਕਾਂਗਰਸ ਦਾ ਹਿੱਸਾ ਸੀ, ਅੱਜ ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰ ਦਿੱਤਾ। ਇਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਬੀਤੇ ਦਿਨ ਬਿਆਨ ਸੀ ਤੇ ਇਸੇ ਕਰਕੇ ਲਗਾਤਾਰ ਇਸ ਮਾਮਲੇ ਦੇ ਵਿੱਚ ਬਿਆਨਬਾਜ਼ੀ ਦੇ ਤੌਰ ਦੇ ਉੱਤੇ ਇੱਕ ਦੂਜੇ ਨੂੰ ਜਿਹੜਾ ਹੈ ਉਹ ਠਿੱਬੀ ਲਾਉਣ ਦੀ ਸਿਆਸੀ ਤੌਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ jalandhar lok sabha ਹਲਕਾ ਦੇ ਵੋਟਰਾਂ ਨੇ ਤੈਅ ਕਰਨਾ। ਚਰਚਾਵਾਂ ਜਿੰਨੀਆਂ ਮਰਜ਼ੀ ਹੋ ਜਾਣ ਉਸ ਤੋਂ ਪਹਿਲਾਂ ਪੂਰੇ ਪੰਜਾਬ ਪੱਧਰ ਦੇ ਵਿੱਚ, ਔਰ ਇਹ ਸੀਟ ਦੇ ਉੱਤੇ ਚਰਚਾ ਇਸ ਕਰਕੇ ਵੀ ਹੋ ਰਹੀ ਹੈ ਕਿਉਂਕਿ ਇੱਥੇ ਚਿਹਰਾ ਬਹੁਤ ਵੱਡਾ ਹੈ ਕਾਂਗਰਸ ਦੇ ਉਮੀਦਵਾਰ ਦੇ ਵਜੋਂ, ਕਿਉਂਕਿ ਉਹ ਮੁੱਖ ਮੰਤਰੀ ਦੀ ਕੁਰਸੀ ਵੀ ਇੱਕ ਸੌ ਗਿਆਰਾਂ ਦਿਨ ਲਈ ਉਸ ਦੇ ਉੱਤੇ ਵੀ ਬੈਠੇ ਰਹੇ, ਮੁੱਖ ਮੰਤਰੀ ਰਹਿ ਚੁੱਕੇ ਨੇ। ਇਸ ਕਰਕੇ ਉਸ ਨੂੰ ਘਟਾ ਕੇ ਨਹੀਂ ਵੇਖਿਆ ਜਾ ਰਿਹਾ। ਇਸ ਕਰਕੇ ਚਰਚਾ ਪੂਰੇ ਪੰਜਾਬ 'ਚ ਹੈ, ਪਰ ਆਖਰਕਾਰ ਜਲੰਧਰ ਦੇ ਵੋਟਰਾਂ ਨੇ ਤੈਅ ਕਰਨਾ ਹੈ ਇੱਕ ਜੂਨ ਨੂੰ ਜਦੋਂ ਵੋਟ ਪਾਉਣੀ ਹੈ ਤੇ ਚਾਰ ਨੂੰ ਨਤੀਜੇ ਸਾਹਮਣੇ ਹੋਣਗੇ ਕਿ ਇਸ ਸਿਆਸੀ ਜੰਗ ਦੇ ਵਿੱਚ ਚੌਧਰੀ ਪਰਿਵਾਰ ਸਹੀ ਸੀ ਜਾਂ ਫਿਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਤੁਸੀਂ ਨਿੱਜੀ ਤੌਰ ਦੇ ਉੱਤੇ ਇਸ ਬਿਆਨਬਾਜ਼ੀ ਦੇ ਦੌਰਾਨ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਆਪਣਾ ਵਿਚਾਰ ਕੀ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।